You are watching Punjabi Whiteboard channel.
ਪੇਸ਼ ਹੈ ਗਾਂਧੀ ਜੀ ਦੀ ਸਵੈ ਜੀਵਨੀ ਤੇ ਆਧਾਰਿਤ ਪਾਠ ਸੱਚ ਦਾ ਪੁਜਾਰੀ।
ਸਤਿ ਸ੍ਰੀ ਅਕਾਲ ਜੀ। Punjabi Whiteboard channel ਤੇ ਆਪ ਜੀ ਦਾ ਸਵਾਗਤ ਹੈ। ਅੱਜ ਦੀ ਸਾਡੀ ਵੀਡੀਓ ਦਾ ਵਿਸ਼ਾ ਹੈ ਸੱਚ ਦਾ ਪੁਜਾਰੀ, ਜਿਹੜੀ ਕਿ ਮਹਾਤਮਾ ਗਾਂਧੀ ਬਾਰੇ ਹੈ। ਇਸ ਦੇ ਵਿੱਚ ਮਹਾਤਮਾ ਗਾਂਧੀ ਜੀ ਨੇ ਇੱਕ ਆਪਣੀ ਸਵੈ ਜੀਵਨੀ ਲਿਖੀ, ਜਿਸ ਦਾ ਨਾਮ ਸੀ ਮਾਈ ਐਕਸਪੈਰੀਮੈਂਟ ਵਿਦ ਟਰੁੱਥ, ਸੱਚ ਨਾਲ ਮੇਰੇ ਪ੍ਰਯੋਗ। ਉਸ ਦੀਆਂ ਕੁਝ ਘਟਨਾਵਾਂ ਦਾ ਵਰਣਨ ਇਸ ਵੀਡੀਓ ਦੇ ਵਿੱਚ ਕੀਤਾ ਗਿਆ ਹੈ। ਮਹਾਤਮਾ ਗਾਂਧੀ ਦਾ ਜਨਮ 2 ਅਕਤੂਬਰ 1869 ਈਸਵੀ ਨੂੰ ਗੁਜਰਾਤ ਪ੍ਰਦੇਸ਼ ਦੇ ਪੋਰਬੰਦਰ ਵਿੱਚ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਕਰਮਚੰਦ ਗਾਂਧੀ, ਜੋ ਕਿ ਹਿੰਦੂ ਮੱਧ ਵਰਗ ਵਿੱਚੋਂ ਸਨ ਅਤੇ ਰਿਆਸਤ ਪੋਰਬੰਦਰ ਦੇ ਵਿੱਚ ਦੀਵਾਨ ਸਨ। ਗਾਂਧੀ ਜੀ ਦੀ ਮਾਤਾ ਦਾ ਨਾਮ ਪੁਤਲੀ ਬਾਈ ਸੀ। ਮਹਾਤਮਾ ਗਾਂਧੀ ਨੇ ਆਪਣੀ ਸਵੈ ਜੀਵਨੀ ਮਾਈ ਐਕਸਪੈਰੀਮੈਂਟ ਵਿਦ ਟਰੁੱਥ, ਸੱਚ ਨਾਲ ਮੇਰੇ ਤਜਰਬੇ ਜਾਂ ਅਨੁਭਵ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ। ਮਹਾਤਮਾ ਗਾਂਧੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ। ਸਿਆਣੀ ਉਮਰ ਵਿੱਚ ਗਾਂਧੀ ਜੀ ਨੇ ਅਨੁਭਵ ਕਰ ਲਿਆ ਕਿ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਟੀਚਾ ਹੈ ਸੱਚ ਦੀ ਖੋਜ ਕਰਨਾ, ਸੱਚ ਬੋਲਣਾ ਅਤੇ ਸੱਚ ਨੂੰ ਸਵੀਕਾਰ ਕਰਨਾ। ਇਸ ਲਈ ਆਪਣੀ ਜੀਵਨ ਕਥਾ ਦਾ ਨਾਮ ਵੀ ਆਪ ਨੇ ਸੱਚ ਨਾਲ ਮੇਰੇ ਪ੍ਰਯੋਗ ਹੀ ਰੱਖਿਆ। ਇਸ ਪੁਸਤਕ ਵਿੱਚ ਗਾਂਧੀ ਨੇ ਆਪਣੇ ਜੀਵਨ ਦੀਆਂ ਗੱਲਾਂ ਨੂੰ ਸੱਚੋ ਸੱਚ ਬਿਆਨ ਕੀਤਾ ਹੈ। ਅੱਜ ਦੀ ਵੀਡੀਓ ਵਿੱਚ ਉਹਨਾਂ ਦੀ ਪੁਸਤਕ ਵਿੱਚ ਦਰਜ ਤਿੰਨ ਘਟਨਾਵਾਂ ਦਾ ਜ਼ਿਕਰ ਕਰਾਂਗੇ। ਸਭ ਤੋਂ ਪਹਿਲੀ ਘਟਨਾ ਹੈ ਜਿਹੜੀ ਉਹ ਇਸ ਤਰ੍ਹਾਂ ਹੈ। ਸੱਚ ਬਾਰੇ ਮੇਰੇ ਅਨੁਭਵ ਵਿੱਚ ਆਪ ਨੇ ਲਿਖਿਆ ਹੈ ਕਿ ਬਚਪਨ ਵਿੱਚ ਆਪ ਸਰੀਰ ਕਰਕੇ ਬੜੇ ਹੀ ਕਮਜ਼ੋਰ ਅਤੇ ਪੜ੍ਹਾਈ ਵਿੱਚ ਔਸਤ ਜਿਹੇ ਵਿਦਿਆਰਥੀ ਸਨ। ਨਕਲ ਕਰਨਾ ਚੰਗਾ ਨਹੀਂ ਸਨ ਸਮਝਦੇ। ਇੱਕ ਵਾਰੀ ਦੀ ਗੱਲ ਹੈ, ਗਾਂਧੀ ਜੀ ਦੇ ਸਕੂਲ ਵਿੱਚ ਇੱਕ ਇੰਸਪੈਕਟਰ ਬੱਚਿਆਂ ਦਾ ਨਿਰੀਖਣ ਕਰਨ ਲਈ ਆਏ। ਗਾਂਧੀ ਜੀ ਦੀ ਜਮਾਤ ਵਿੱਚ ਇੰਸਪੈਕਟਰ ਨੇ ਬੱਚਿਆਂ ਨੂੰ ਕੁਝ ਸ਼ਬਦ ਲਿਖਣ ਲਈ ਕਿਹਾ। ਗਾਂਧੀ ਜੀ ਦੇ ਲਿਖੇ ਹੋਏ ਸ਼ਬਦਾਂ ਵਿੱਚੋਂ ਇੱਕ ਸ਼ਬਦ ਗਲਤ ਸੀ। ਆਪ ਜੀ ਦੇ ਅਧਿਆਪਕ ਨੇ ਨਾਲ ਦੇ ਵਿਦਿਆਰਥੀ ਤੋਂ ਨਕਲ ਕਰਕੇ ਠੀਕ ਕਰਨ ਲਈ ਇਸ਼ਾਰਾ ਕੀਤਾ, ਪਰ ਅਧਿਆਪਕ ਦੇ ਕਹਿਣ ਦੇ ਬਾਵਜੂਦ ਗਾਂਧੀ ਨੇ ਨਕਲ ਨਾ ਕੀਤੀ। ਇਸ ਤਰ੍ਹਾਂ ਬਚਪਨ ਵਿੱਚ ਹੀ ਆਪ ਨੇ ਸੱਚ ਦਾ ਪੁਜਾਰੀ ਹੋਣ ਦਾ ਸਬੂਤ ਦਿੱਤਾ।
ਗਾਂਧੀ ਜੀ ਦੇ ਦੋਸਤ ਘੱਟ ਹੀ ਸਨ, ਪਰ ਇਹਨਾਂ ਦੇ ਘਰ ਸਫਾਈ ਕਰਮਚਾਰੀ ਜਿਸ ਦਾ ਨਾਮ ਉੱਕਾ ਸੀ, ਉਸ ਨਾਲ ਇਹਨਾਂ ਦੀ ਬੜੀ ਮਿੱਤਰਤਾ ਸੀ। ਉਸ ਸਮੇਂ ਸਾਡੇ ਦੇਸ਼ ਵਿੱਚ ਛੂਆਛਾਤ ਦਾ ਬੜਾ ਜ਼ੋਰ ਸੀ। ਉੱਚੇ ਘਰਾਣੇ ਦੇ ਲੋਕ ਅਛੂਤਾਂ ਤੋਂ ਦੂਰ ਹੀ ਰਹਿੰਦੇ ਸਨ, ਪਰ ਬਾਲਕ ਮੋਹਨਦਾਸ ਨੇ ਆਪਣਾ ਮਿੱਤਰ ਉਸ ਨੂੰ ਬਣਾਇਆ ਜੋ ਉਹਨਾਂ ਦੇ ਘਰ ਗੰਦਗੀ ਸਾਫ਼ ਕਰਨ ਆਉਂਦਾ ਸੀ। ਇੱਕ ਵਾਰੀ ਆਪ ਨੂੰ ਖਾਣ ਲਈ ਘਰੋਂ ਕੁਝ ਮਿਠਾਈ ਮਿਲੀ। ਮੋਹਨਦਾਸ ਨੇ ਕੁਝ ਮਿਠਾਈ ਆਪਣੇ ਮਿੱਤਰ ਉੱਕਾ ਨੂੰ ਦੇ ਦਿੱਤੀ। ਆਪ ਦੀ ਮਾਤਾ ਨੂੰ ਇਹ ਗੱਲ ਬਹੁਤ ਬੁਰੀ ਲੱਗੀ। ਮਾਤਾ ਜੀ ਜਾਣਦੇ ਸਨ ਕਿ ਰਿਵਾਜ ਅਨੁਸਾਰ ਮੋਹਨਦਾਸ ਪਿੱਟਿਆ ਗਿਆ ਹੈ। ਉਹਨਾਂ ਨੇ ਪੁੱਤਰ ਨੂੰ ਨਹਾਉਣ ਲਈ ਵੀ ਕਿਹਾ, ਪਰ ਮੋਹਨਦਾਸ ਨੇ ਉੱਤਰ ਦਿੱਤਾ ਕਿ ਮੈਂ ਸਵੇਰੇ ਹੀ ਨਹਾ ਚੁੱਕਾ ਹਾਂ, ਹੁਣ ਦੁਬਾਰਾ ਨਹੀਂ ਨਹਾਵਾਂਗਾ। ਮਾਤਾ ਚਾਹੁੰਦੀ ਸੀ ਕਿ ਮੋਹਨਦਾਸ ਅਛੂਤ ਮਿੱਤਰ ਦੀ ਦੋਸਤੀ ਨੂੰ ਛੱਡ ਦੇਵੇ, ਪਰ ਬਾਲ ਮੋਹਨਦਾਸ ਛੂਆਛਾਤ ਨੂੰ ਨਹੀਂ ਮੰਨਦੇ ਸਨ। ਆਪ ਨੇ 10ਵੀਂ ਪਾਸ ਕਰ ਲਈ ਤਾਂ ਘਰਦਿਆਂ ਨੇ ਅੱਗੇ ਪੜ੍ਹਨ ਲਈ ਆਪ ਨੂੰ ਵਲਾਇਤ ਭੇਜਣ ਦੀ ਸਲਾਹ ਬਣਾਈ। ਉਸ ਸਮੇਂ ਬਹੁਤ ਘੱਟ ਲੜਕੇ ਹੀ ਉੱਚ ਵਿੱਦਿਆ ਲਈ, ਉਚੇਰੀ ਪੜ੍ਹਾਈ ਲਈ ਵਲਾਇਤ ਜਾਂਦੇ ਸਨ। ਉੱਚੇ ਘਰਾਣੇ ਵਾਲਿਆਂ ਨੂੰ ਇਹ ਵਹਿਮ ਹੁੰਦਾ ਸੀ ਕਿ ਸਮੁੰਦਰੀ ਜਹਾਜ਼ ਵਿੱਚ ਛੂਤ ਅਛੂਤ ਸਭ ਬਰਾਬਰ ਹੁੰਦੇ ਹਨ, ਸਭ ਨੂੰ ਇੱਕੋ ਰਸੋਈ ਵਿੱਚੋਂ ਖਾਣਾ ਮਿਲਦਾ ਹੈ। ਇਸ ਗੱਲ ਦਾ ਵੀ ਡਰ ਸੀ ਕਿ ਵਲਾਇਤ ਵਿੱਚ ਜਾ ਕੇ ਲੜਕੇ ਵਿਗੜ ਜਾਂਦੇ ਹਨ। ਮੋਹਨਦਾਸ ਦੀ ਮਾਤਾ ਕੇਵਲ ਕੁਝ ਸ਼ਰਤਾਂ ਉੱਤੇ ਆਪ ਨੂੰ ਵਲਾਇਤ ਭੇਜਣ ਲਈ ਤਿਆਰ ਸੀ। ਉਹ ਸ਼ਰਤਾਂ ਇਹ ਸਨ ਕਿ ਵਲਾਇਤ ਵਿੱਚ ਜਾ ਕੇ ਮੋਹਨਦਾਸ ਸ਼ਰਾਬ ਜਾਂ ਸਿਗਰਟ ਨਹੀਂ ਪੀਵੇਗਾ ਅਤੇ ਮਾਸ ਨਹੀਂ ਖਾਏਗਾ। ਮੋਹਨਦਾਸ ਨੇ ਵਚਨ ਦਿੱਤਾ ਕਿ ਮਾਤਾ ਦੇ ਆਦੇਸ਼ ਦੀ ਪਾਲਣਾ ਕਰਨਗੇ। ਮਾਸ ਨਾ ਖਾਣ ਕਰਕੇ ਗਾਂਧੀ ਜੀ ਅਹਿੰਸਾਵਾਦੀ ਬਣ ਗਏ। ਵਲਾਇਤ ਰਹਿੰਦਿਆਂ ਮੋਹਨਦਾਸ ਨੇ ਮਾਤਾ ਨੂੰ ਦਿੱਤੇ ਹੋਏ ਵਚਨਾਂ ਦੀ ਪੂਰੀ ਤਰ੍ਹਾਂ ਪਾਲਣਾ ਕੀਤੀ। ਆਪ ਨੇ ਕਦੇ ਵੀ ਸਿਗਰਟ ਜਾਂ ਸ਼ਰਾਬ ਨੂੰ ਛੂਹ ਕੇ ਵੀ ਨਾ ਦੇਖਿਆ ਤੇ ਨਾ ਹੀ ਮਾਸ ਖਾਧਾ। ਗਾਂਧੀ ਜੀ ਆਪਣੇ ਅਸੂਲਾਂ ਦੇ ਬੜੇ ਪੱਕੇ ਸਨ ਅਤੇ ਦ੍ਰਿੜ ਇਰਾਦਾ ਰੱਖਦੇ ਸਨ। ਸਾਨੂੰ ਵੀ ਉਹਨਾਂ ਦੇ ਪੂਰਨਿਆਂ ਤੇ ਚੱਲਣਾ ਚਾਹੀਦਾ ਹੈ।
ਤੁਸੀਂ ਦੇਖ ਰਹੇ ਹੋ Punjabi Whiteboard ਚੈਨਲ। ਹੁਣ ਪੇਸ਼ ਹਨ ਸੱਚ ਦਾ ਪੁਜਾਰੀ ਪਾਠ ਤੇ ਆਧਾਰਿਤ ਪ੍ਰਸ਼ਨ-ਉੱਤਰ।
ਪ੍ਰਸ਼ਨ, ਗਾਂਧੀ ਜੀ ਦਾ ਜਨਮ ਕਦੋਂ ਅਤੇ ਕਿੱਥੇ ਹੋਇਆ? ਇਸ ਦਾ ਉੱਤਰ ਹੈ, ਗਾਂਧੀ ਜੀ ਦਾ ਜਨਮ 2 ਅਕਤੂਬਰ 1869 ਈਸਵੀ ਨੂੰ ਗੁਜਰਾਤ ਸ਼ਹਿਰ ਦੇ ਪੋਰਬੰਦਰ ਵਿਖੇ ਹੋਇਆ। ਪ੍ਰਸ਼ਨ, ਗਾਂਧੀ ਜੀ ਦਾ ਪੂਰਾ ਨਾਮ ਕੀ ਸੀ? ਇਸ ਦਾ ਉੱਤਰ ਹੈ ਜੀ, ਮਹਾਤਮਾ ਗਾਂਧੀ ਦਾ ਪੂਰਾ ਨਾਮ ਮੋਹਨਦਾਸ ਕਰਮਚੰਦ ਗਾਂਧੀ ਸੀ।
ਪ੍ਰਸ਼ਨ, ਗਾਂਧੀ ਜੀ ਅਨੁਸਾਰ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਟੀਚਾ ਕੀ ਹੈ? ਗਾਂਧੀ ਜੀ ਅਨੁਸਾਰ ਮਨੁੱਖ ਦੇ ਜੀਵਨ ਦਾ ਸਭ ਤੋਂ ਵੱਡਾ ਟੀਚਾ ਸੱਚ ਦੀ ਖੋਜ ਕਰਨਾ, ਸੱਚ ਨੂੰ ਜਾਣਨਾ ਅਤੇ ਸੱਚ ਨੂੰ ਸਵੀਕਾਰ ਕਰਨਾ ਹੈ। ਪ੍ਰਸ਼ਨ, ਮਹਾਤਮਾ ਗਾਂਧੀ ਨੇ ਸਕੂਲ ਵਿੱਚ ਨਕਲ ਕਿਉਂ ਨਹੀਂ ਕੀਤੀ? ਇਸ ਦਾ ਉੱਤਰ ਹੈ, ਗਾਂਧੀ ਜੀ ਨਕਲ ਨੂੰ ਪਾਪ ਸਮਝਦੇ ਸਨ। ਗਾਂਧੀ ਜੀ ਸੱਚਾਈ ਅਤੇ ਇਮਾਨਦਾਰੀ ਵਿੱਚ ਵਿਸ਼ਵਾਸ ਰੱਖਦੇ ਸਨ। ਉਹ ਮੰਨਦੇ ਸਨ ਕਿ ਨਕਲ ਕਰਕੇ ਅਸੀਂ ਆਪਣੇ ਆਪ ਨੂੰ ਧੋਖਾ ਦਿੰਦੇ ਹਾਂ, ਇਸ ਕਰਕੇ ਉਹਨਾਂ ਨੇ ਨਕਲ ਨਹੀਂ ਕੀਤੀ। ਇਸ ਤੋਂ ਬਾਅਦ ਪ੍ਰਸ਼ਨ, ਮਾਤਾ ਜੀ ਨੇ ਗਾਂਧੀ ਜੀ ਪਾਸੋਂ ਵਲਾਇਤ ਜਾਣ ਸਮੇਂ ਕਿਹੜੇ-ਕਿਹੜੇ ਵਚਨ ਲਏ? ਇਸ ਦਾ ਉੱਤਰ ਹੈ ਜੀ, ਮਾਂ ਨੇ ਵਚਨ ਲਏ ਕਿ ਗਾਂਧੀ ਜੀ ਇੰਗਲੈਂਡ ਜਾ ਕੇ, ਵਲਾਇਤ ਜਾ ਕੇ ਕਦੇ ਮਾਸ ਨਹੀਂ ਖਾਣਗੇ ਤੇ ਸ਼ਰਾਬ ਤੇ ਸਿਗਰਟ ਦਾ ਸੇਵਨ ਨਹੀਂ ਕਰਨਗੇ। ਇਸ ਤੋਂ ਬਾਅਦ ਪ੍ਰਸ਼ਨ, ਮਹਾਤਮਾ ਗਾਂਧੀ ਨੇ ਕਿਹੜਾ ਮਾਰਗ ਚੁਣਿਆ? ਇਸ ਦਾ ਉੱਤਰ ਹੈ ਜੀ, ਮਹਾਤਮਾ ਗਾਂਧੀ ਨੇ ਅਹਿੰਸਾ ਦਾ ਮਾਰਗ ਚੁਣਿਆ। ਇਸ ਤੋਂ ਬਾਅਦ ਪ੍ਰਸ਼ਨ ਹੈ ਜੀ, ਗਾਂਧੀ ਜੀ ਦੇ ਜੀਵਨ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਪਾਠ ਦੇ ਆਧਾਰ ਤੇ ਬਿਆਨ ਕਰੋ। ਇਸ ਦਾ ਉੱਤਰ ਹੈ ਜੀ, ਗਾਂਧੀ ਜੀ ਦੇ ਜੀਵਨ ਤੋਂ ਸਿੱਖਿਆ ਮਿਲਦੀ ਹੈ ਕਿ ਮਨੁੱਖ ਨੂੰ ਹਮੇਸ਼ਾ ਸੱਚ ਬੋਲਣਾ ਚਾਹੀਦਾ ਹੈ, ਮਨੁੱਖ ਨੂੰ ਸੱਚ ਦੀ ਖੋਜ ਕਰਨੀ ਚਾਹੀਦੀ ਹੈ ਤੇ ਸੱਚ ਨੂੰ ਸਵੀਕਾਰ ਵੀ ਕਰਨਾ ਚਾਹੀਦਾ ਹੈ। ਆਪਣੇ ਮਾਤਾ-ਪਿਤਾ ਦੇ ਬਚਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਛੂਤ-ਛਾਤ ਦੇ ਵਿੱਚ, ਉੱਚੇ ਨੀਵੇਂ ਦੇ ਵਿੱਚ ਵਿਤਕਰਾ ਜਿਹੜਾ ਉਹ ਮਨੁੱਖ ਨੂੰ ਨਹੀਂ ਕਰਨਾ ਚਾਹੀਦਾ। ਪ੍ਰਸ਼ਨ, ਅਛੂਤ ਮਿੱਤਰ ਨਾਲ ਮੋਹਨਦਾਸ ਦੀ ਦੋਸਤੀ ਬਾਰੇ ਲਿਖੋ। ਇਸ ਦਾ ਉੱਤਰ ਹੈ, ਮੋਹਨਦਾਸ ਦੀ ਦੋਸਤੀ ਉੱਕਾ ਨਾਮ ਦੇ ਇੱਕ ਸਫਾਈ ਕਰਮਚਾਰੀ ਨਾਲ ਸੀ। ਇੱਕ ਵਾਰੀ ਜਦੋਂ ਘਰੋਂ ਖਾਣ ਲਈ ਆਪ ਨੂੰ ਕੁਝ ਮਿਠਾਈ ਮਿਲੀ ਤਾਂ ਆਪ ਨੇ ਉਹ ਮਿਠਾਈ ਆਪਣੇ ਦੋਸਤ ਨੂੰ ਵੀ ਦਿੱਤੀ। ਸਫਾਈ ਕਰਮਚਾਰੀ ਨਾਲ ਛੂਹ ਜਾਣ ਕਰਕੇ ਮਾਂ ਨੇ ਆਪ ਨੂੰ ਨਹਾਉਣ ਲਈ ਕਿਹਾ ਤਾਂ ਆਪ ਨੇ ਇਨਕਾਰ ਕਰ ਦਿੱਤਾ ਤੇ ਮਾਂ ਦੇ ਕਹਿਣ ਤੇ ਵੀ ਉਸ ਦੇ ਨਾਲ ਦੋਸਤੀ ਨਹੀਂ ਛੱਡੀ। ਪ੍ਰਸ਼ਨ ਹੈ ਜੀ, ਹੇਠ ਲਿਖੇ ਸ਼ਬਦਾਂ ਨੂੰ ਵਾਕਾਂ ਵਿੱਚ ਵਰਤੋ। ਮਿੱਤਰ, ਜੀਵਨੀ, ਪੁਸਤਕ, ਛੂਆਛਾਤ ਤੇ ਮਿਠਾਈ, ਇਹਨਾਂ ਸ਼ਬਦਾਂ ਨੂੰ ਵਾਕਾਂ ਵਿੱਚ ਪ੍ਰਯੋਗ ਕਰਨਾ ਹੈ। ਪਹਿਲਾ ਹੈ ਮਿੱਤਰ, ਤਾਂ ਇਸ ਦਾ ਵਾਕ ਹੋ ਸਕਦਾ ਹੈ ਸੋਹਣ ਮੇਰਾ ਪੱਕਾ ਮਿੱਤਰ ਹੈ, ਜਾਂ ਇੱਥੇ ਤੁਸੀਂ ਆਪਣੇ ਮਿੱਤਰ ਦਾ ਨਾਮ ਵੀ ਲਿਖ ਸਕਦੇ ਹੋ। ਜੀਵਨੀ, ਮਹਾਤਮਾ ਗਾਂਧੀ ਜੀ ਦੀ ਜੀਵਨੀ ਤੋਂ ਅਸੀਂ ਬਹੁਤ ਕੁਝ ਸਿੱਖਦੇ ਹਾਂ। ਇਸ ਤੋਂ ਬਾਅਦ ਸ਼ਬਦ ਹੈ ਪੁਸਤਕ, ਮੇਰੀ ਪੁਸਤਕ ਦਾ ਨਾਮ ਦੂਜਾ ਪੜਾਅ ਹੈ। ਇਸ ਤੋਂ ਬਾਅਦ ਛੂਆਛਾਤ, ਗਾਂਧੀ ਜੀ ਛੂਆਛਾਤ ਨੂੰ ਨਹੀਂ ਮੰਨਦੇ ਸਨ। ਆਖਰੀ ਸ਼ਬਦ ਮਿਠਾਈ, ਸੁਰਜੀਤ ਹਲਵਾਈ ਬਹੁਤ ਵਧੀਆ ਮਿਠਾਈ ਬਣਾਉਂਦਾ ਹੈ। ਇਸ ਤੋਂ ਬਾਅਦ ਸ਼ਬਦ ਦਿੱਤੇ ਹੋਏ ਹਨ, ਉਹਨਾਂ ਦੀ ਸਹਾਇਤਾ ਨਾਲ ਖਾਲੀ ਥਾਵਾਂ ਭਰਨੀਆਂ ਹਨ। ਅਸੂਲਾਂ, ਰਾਸ਼ਟਰਪਿਤਾ, ਉਚੇਰੀ, ਅਛੂਤਾਂ ਤੇ ਪਿੱਟਿਆ, ਇਹਨਾਂ ਸ਼ਬਦਾਂ ਦੀ ਸਹਾਇਤਾ ਨਾਲ ਖਾਲੀ ਥਾਵਾਂ ਭਰਨੀਆਂ ਹਨ। ਪਹਿਲਾ ਵਾਕ ਹੈ, ਗਾਂਧੀ ਜੀ ਨੂੰ ਡੈਸ਼ ਵੀ ਕਿਹਾ ਜਾਂਦਾ ਹੈ, ਤਾਂ ਇਸ ਵਿੱਚ ਆਏਗਾ ਜੀ ਰਾਸ਼ਟਰਪਿਤਾ। ਉਸ ਤੋਂ ਬਾਅਦ ਹੈ, ਉੱਚ ਘਰਾਣੇ ਦੇ ਲੋਕ ਡੈਸ਼ ਡੈਸ਼ ਤੋਂ ਦੂਰ ਰਹਿੰਦੇ ਸਨ, ਤਾਂ ਇਸ ਵਿੱਚ ਆਏਗਾ ਅਛੂਤਾਂ ਤੋਂ। ਮਾਤਾ ਜੀ ਜਾਣਦੇ ਸਨ ਕਿ ਰਿਵਾਜ ਅਨੁਸਾਰ ਮੋਹਨਦਾਸ ਡੈਸ਼ ਡੈਸ਼ ਗਿਆ ਹੈ, ਤਾਂ ਇਸ ਵਿੱਚ ਆਏਗਾ ਜੀ ਪਿੱਟਿਆ।
ਗਾਂਧੀ ਜੀ ਆਪਣੇ ਡੈਸ਼ ਦੇ ਬੜੇ ਪੱਕੇ ਸਨ, ਤਾਂ ਇਸ ਵਿੱਚ ਆਏਗਾ ਅਸੂਲਾਂ ਦੇ। ਤੇ ਆਖਰੀ ਵਾਕ ਹੈ, ਗਾਂਧੀ ਜੀ ਡੈਸ਼ ਪੜ੍ਹਾਈ ਲਈ ਵਿਲਾਇਤ ਗਏ, ਤਾਂ ਇਸ ਵਿੱਚ ਆਏਗਾ ਉਚੇਰੀ। ਉਚੇਰੀ ਵਿੱਦਿਆ ਲਈ ਗਾਂਧੀ ਜੀ ਵਿਲਾਇਤ ਗਏ। ਸੋ ਇਹ ਸੀਗੀ ਮਹਾਤਮਾ ਗਾਂਧੀ ਜੀ ਦੀ ਜੀਵਨੀ ਤੇ ਉਸ ਤੇ ਕੁਝ ਅੰਸ਼, ਇਸ ਤੇ ਆਧਾਰਿਤ ਪ੍ਰਸ਼ਨ ਉੱਤਰ। ਉਮੀਦ ਹੈ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਇਸ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਲਾਈਕ ਕਰਨਾ ਨਾ ਭੁੱਲਣਾ। ਧੰਨਵਾਦ ਜੀ।
Thanks for watching. Please like and share this video. Also subscribe channel Punjabi Whiteboard.